ਜਿਵੇਂ ਕਿ ਤੁਸੀਂ ਦੇਖਿਆ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਸਰਪੰਚੀ ਤੋਂ ਬਾਅਦ ਟਰਨ ਵਾਈਜ਼ ਸਾਰੇ ਮੈਂਬਰ ਸਹਿਮਤੀ ਨਾਲ ਨਿਯੁਕਤ ਕੀਤੇ ਜਾ ਰਹੇ ਆ। ਉਸੇ ਤਰ੍ਹਾਂ ਵਾਰਡ ਨੰਬਰ 8 ਦੇ ਵਿੱਚ ਸਰਬਜੀਤ ਸਿੰਘ ਸਨ of Gursewak Singh, ਇਹਨਾਂ ਨੂੰ ਨਿਯੁਕਤ ਕੀਤਾ ਵਾਰਡ ਨੰਬਰ 8 ਦੇ ਵਿੱਚ ਮੈਂਬਰ ਸਰਬਸੰਮਤੀ ਨਾਲ। ਤੇ ਇਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਕੈਪਟਨ ਦੇਵ ਸਿੰਘ ਦੇ ਪਰਿਵਾਰ, ਉਹਨਾਂ ਵੱਲੋਂ ਵੀ ਆਪਣੇ ਪਰਿਵਾਰ ਦੀ ਮੈਂਬਰੀ ਵਾਸਤੇ ਐਲੀਜੀਬਲ ਹੋਏ ਸੀ, ਪਰ ਬਾਅਦ ਦੇ ਵਿੱਚ ਗੱਲਬਾਤ ਕਰਦੇ ਹਾਂ ਵੀ ਇਹਨਾਂ ਨਾਲ ਕਿੱਦਾਂ ਉਹਨਾਂ ਦੀ ਸਹਿਮਤੀ ਹੋਈ। ਸਭ ਤੋਂ ਪਹਿਲਾਂ ਸਰਬਜੀਤ ਸਿੰਘ, ਤੁਹਾਨੂੰ ਬਹੁਤ-ਬਹੁਤ ਵਧਾਈਆਂ ਮੈਂਬਰ ਬਣਨ ਤੇ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਬਹੁਤ ਧੰਨਵਾਦ ਆ ਤੁਹਾਡੇ ਚੈਨਲ ਦਾ, ਜੋ ਤੁਸੀਂ ਸਾਡੇ ਘਰੇ ਆਏ ਹੋ, ਤੁਹਾਡਾ ਜੀ ਆਇਆਂ ਨੂੰ ਜੀ।
ਜੀ। ਜੀ, ਸਭ ਤੋਂ ਪਹਿਲਾਂ ਜੀ ਤੁਹਾਨੂੰ ਇਹਨਾਂ ਨੇ ਮੈਂਬਰ ਕੀਤਾ ਨਿਯੁਕਤ, ਤੇ ਇਹਦਾ ਕਾਰਨ ਕੀ ਹੈ ਜੀ?
ਮੈਂ ਤਾਂ ਜੀ ਸਾਡੇ 8 ਨੰਬਰ ਵਾਰਡ ਦਾ ਬਹੁਤ ਧੰਨਵਾਦ ਕਰਦਾ ਵੀ ਸਾਰੇ ਵਾਰਡ ਨੇ ਰਲ ਕੇ ਸਾਡੇ ਰਮਦਾਸ ਸਿੱਖਾਂ ਦੇ ਧਰਮਸ਼ਾਲਾ ਦੇ ਵਿੱਚ ਇਕੱਠ ਰੱਖਿਆ।
ਜੀ। ਜੀ।
ਉਹ ਇਕੱਠ ਦੇ ਵਿੱਚ ਮੈਨੂੰ ਵੀ ਆਪਣੇ ਵਾਰਡ ਦਾ ਮੈਂਬਰ ਨਿਯੁਕਤ ਕੀਤਾ ਤੇ ਸਾਰੇ ਵਾਰਡ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਕਿਹਾ ਵੀ ਜੇ ਸਰਬਸੰਮਤੀ ਹੁੰਦੀ ਆ ਤਾਂ ਵੀ ਸਾਡਾ ਮੈਂਬਰ ਤੂੰ ਆ, ਜੇ ਕੋਈ election ਹੁੰਦੀ ਆ ਤਾਂ ਸਾਡਾ ਮੈਂਬਰ ਤੂੰ ਆ।
ਜੀ।
ਉਸ ਤੋਂ ਬਾਅਦ ਜਿਹੜੇ ਸਾਡੇ ਆਪੋਜੀਸ਼ਨ ਖੜਨ ਨੂੰ ਤਿਆਰ ਸੀਗੇ ਕੈਂਡੀਡੇਟ ਸਾਡਾ, ਉਹਨਾਂ ਨਾਲ ਫਿਰ ਜਦੋਂ ਅਸੀਂ ਵੀ ਕੀਤਾ ਤੇ ਸਾਡੀ ਉਹਨਾਂ ਨਾਲ ਸਹਿਮਤੀ ਬਣ ਗਈ ਤੇ ਫਿਰ ਸਾਰੇ ਵਾਰਡ ਦੀ ਸਹਿਮਤੀ ਦੇ ਨਾਲ ਮੈਨੂੰ 8 ਨੰਬਰ ਵਾਰਡ ਦਾ ਮੈਂਬਰ ਚੁਣਿਆ ਗਿਆ ਜੀ।
ਵਾਰਤਾਲਾਪ ਹੋਈ ਤੁਹਾਡੀ ਜੀ। ਜੀ, ਜਦੋਂ ਤੁਸੀਂ ਇਕੱਠ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਭਾਵੁਕ ਕਿਉਂ ਹੋ ਗਏ ਸੀ?
ਭਾਵੁਕ ਜੀ, ਜਦੋਂ ਆਪਾਂ ਜਿੰਨਾ ਸੋਚਿਆ ਨਹੀਂ ਉਦੋਂ ਚੌਗੁਣਾ ਪਿਆਰ ਮਿਲਦਾ ਲੋਕਾਂ ਦਾ ਤੇ ਉਦੋਂ ਬੰਦਾ ਆਟੋਮੈਟਿਕ ਭਾਵੁਕ ਹੁੰਦਾ।
ਜੀ।
ਮੇਰੇ ਨਾਲ ਵੀ ਉਸੇ ਤਰ੍ਹਾਂ ਹੋਇਆ।
ਜੀ।
ਕਿਉਂ ਮੈਂ ਜਿਹੜਾ ਸਾਡੇ 8 ਨੰਬਰ ਦਾ ਤੇ ਸਾਰੇ ਹੀ ਨਗਰ ਦਾ ਜਿੰਨਾ ਜੋਗੇ ਸੀਗੇ ਅਸੀਂ ਵਿਕਾਸ ਕੀਤਾ ਸੀ।
ਜੀ।
ਤੇ ਆਸ ਤੋਂ ਵੱਧ ਸਾਨੂੰ 8 ਨੰਬਰ ਵਾਰਡ ਦਾ ਤੇ ਲੋਕਾਂ ਦਾ ਮੈਨੂੰ ਸਹਿਯੋਗ ਮਿਲਿਆ ਤੇ ਮੈਂ ਉਹ ਸਹਿਯੋਗ ਨੂੰ ਦੇਖਦੇ ਹੋਏ ਮੈਂ ਭਾਵੁਕ ਹੋ ਗਿਆ ਵੀ ਮੈਨੂੰ ਇੰਨੀ ਆਸ ਨਹੀਂ ਸੀ ਵੀ ਮੇਰੀ ਆਸ ਤੋਂ ਵੱਧ ਕੇ ਲੋਕਾਂ ਨੇ ਮੈਨੂੰ ਪਿਆਰ ਬਖਸ਼ਿਆ।
ਜੀ। ਜੀ।
ਤੇ ਜਿਵੇਂ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਵੀ ਸਾਡੇ ਸਾਬਕਾ sarpanch ਨਰਿੰਦਰ ਸਿੰਘ ਦਾ ਤੇ ਸਾਡੇ ਸੋਨੀ ਮੈਂਬਰ ਦਾ ਤੇ ਹੋਰ ਵੀ ਸਾਡੇ ਪਿੰਡ ਦੇ ਜਿੰਨੇ ਮੋਹਤਬਰ ਆਗੂ ਸੀ, ਸਭ ਨੇ ਮੈਨੂੰ ਫੋਨ ਤੇ ਭਰੋਸਾ ਵੀ ਦਵਾਇਆ ਸੀ ਵੀ ਅਸੀਂ ਤੇਰੇ ਨਾਲ ਆ, ਜੇ ਕੋਈ ਚੋਣ ਹੁੰਦੀ ਅਸੀਂ ਤਾਂ ਵੀ ਤੇਰੇ ਨਾਲ ਆ।
ਜੀ। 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 ਜੀ।
ਤੇ ਉਹਨਾਂ ਨੇ ਵੀ ਮੈਨੂੰ ਇਹ ਮੈਂਬਰ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ, ਉਹਨਾਂ ਨੇ ਵੀ ਵੀ ਮੇਰੀ ਬਹੁਤ ਸਾਥ ਦਿੱਤਾ।
ਜੀ। ਜੀ, ਜਿਵੇਂ ਕਿ ਦੇਖਿਆ ਵੀ ਆਪਣੇ ਪਿੰਡ ਦੇ ਵਿੱਚ ਹੋਰ ਵੀ 10 ਮੈਂਬਰ ਨਿਯੁਕਤ ਹੋਏ ਆ, ਪਰ ਜਿੱਥੋਂ ਤੱਕ ਮੈਂ ਪਿੰਡ ਨੂੰ ਸਾਰੇ ਨੂੰ ਕਵਰ ਕੀਤਾ, ਤੁਹਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਹਾਡੇ ਮਤਲਬ ਕਿ ਵੋਟਰਾਂ ਨੇ 8 ਨੰਬਰ ਵਾਰਡ ਦੇ ਨੇ। ਇਹਦਾ ਕਾਰਨ ਕੀ ਹੈ ਜੀ? ਤੁਸੀਂ ਕੋਈ ਅਹੁਦੇ ਤੇ ਹੋ ਜਾਂ ਕਿਵੇਂ?
ਨਹੀਂ, ਮੈਂ ਤਾਂ ਜੀ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ ਤੇ ਜਿਹੜੀ ਸਾਡੀ ਇਹ ਜਿਹੜੀ ਸਰਪੰਚੀ ਦੀ ਚੋਣ ਹੋਈ ਆ, ਸਾਡੇ ਇੱਥੋਂ ਕਰਮਜੀਤ ਕੌਰ ਜੀ, ਪਤਨੀ ਜਤਿੰਦਰ ਸਿੰਘ ਬਾਈ ਨਿੰਦੀ ਦੇ ਘਰੋਂ ਉਹਨੂੰ ਸਰਬਸੰਮਤੀ ਨਾਲ sarpanch ਉਹਨਾਂ ਨੂੰ ਬਣਾਇਆ ਗਿਆ।
ਜੀ। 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 ਜੀ।
ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਸੀਂ ਨਗਰ ਦਾ ਵੀ ਧੰਨਵਾਦ ਕਰਦੇ ਹਾਂ।
ਜੀ। ਜੀ।
ਤੇ ਉਦੋਂ ਬਾਅਦ ਜਦੋਂ ਆਪਣੀ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਚ ਜੋ ਪਿੰਡ ਦਾ ਕੰਮਕਾਰ ਸੀ 3-4 ਮਹੀਨੇ ਉਹ ਮੈਂ ਦੇਖਿਆ, ਐਮਐਲਏ ਸਾਹਿਬ ਨੇ ਡਿਊਟੀ ਲਵਾਈ ਤੇ ਉਹਦੇ ਵਿੱਚ ਜੋ ਪਿੰਡ ਦਾ ਵਿਕਾਸ ਕੀਤਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਨੇ ਮੈਨੂੰ ਪਿਆਰ ਦਿੱਤਾ।
ਜੀ। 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 ਜੀ।
ਤੇ ਮੈਂ ਸਾਰੇ ਹੀ ਨਗਰ ਵਾਸੀਆਂ ਦਾ ਧੰਨਵਾਦ ਕਰਦਾ ਤੇ ਆਪਣੇ ਵਾਰਡ ਨੂੰ ਤੇ ਨਗਰ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਆਉਣ ਵਾਲੇ 5 ਸਾਲ ਅਸੀਂ ਆਹੀ ਪਿੰਡ ਦੀ ਸੇਵਾ ਕਰਾਂਗੇ।
ਜੀ।
sarpanch ਕਰਮਜੀਤ ਕੌਰ ਦੇ ਨਾਲ ਅਸੀਂ ਰਲ ਕੇ ਸਾਰੀ ਪੰਚਾਇਤ ਪਿੰਡ ਦਾ ਵਿਕਾਸ ਕਰਾਵਾਂਗੇ।
ਜੀ। ਜਿਵੇਂ ਕਿ ਇਸੇ ਵਾਰਡ ਦੇ ਵਿੱਚ ਆਉਂਦੇ ਬਾਈ ਗੁਰਭੇਜ ਸਿੰਘ, ਇਹ ਵੀ ਇਸੇ ਵਾਰਡ ਦੇ ਵਿੱਚ ਆਉਂਦਾ। ਸਭ ਤੋਂ ਪਹਿਲਾਂ ਬਾਈ ਗੁਰਭੇਜ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਵਧੀਆ ਤਰੀਕੇ ਨਾਲ ਬਿਨਾਂ ਕਿਸੇ ਲੜਾਈ ਝਗੜੇ ਮੈਂਬਰ ਨਿਯੁਕਤ ਕੀਤਾ। ਦੂਜੀ ਗੱਲ ਭੇਜੂ ਇਹ ਪੁੱਛੂੰਗਾ ਵੀ ਤੁਹਾਡੇ ਤੇ ਕਿਸੇ ਚੀਜ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਸੀ ਵੀ ਇਹਨਾਂ ਨੂੰ ਨਿਯੁਕਤ ਕਰ ਲਈ ਜਾਂ ਕਿਉਂ ਵੀ ਤੁਸੀਂ ਇਹਨੂੰ ਸਿਲੈਕਟ ਕਰੋ?
ਬਿਲਕੁਲ ਬਿਲਕੁਲ, ਬਹੁਤ ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਵੀਰੇ, ਜਿਹੜੇ ਤੁਸੀਂ 11 ਵਾਰਡਾਂ ਨੂੰ ਤੁਸੀਂ ਕਵਰ ਕੀਤਾ, ਅਸੀਂ ਦੇਖਦੇ ਰਹਿੰਦੇ ਹਾਂ ਤੁਹਾਡੇ ਚੈਨਲ ਤੇ, ਤੁਹਾਡਾ ਬਹੁਤ ਧੰਨਵਾਦ।
ਜੀ।
ਰਹੀ ਗੱਲ ਪ੍ਰੈਸ਼ਰ ਦੀ ਵੀਰੇ, ਪ੍ਰੈਸ਼ਰ ਆ ਜਿਹੜਾ ਨਾ, ਉਹ ਇਹਦੇ ਕੰਮ ਹੀ ਸਾਡੇ ਤੇ ਇੰਨੇ ਪ੍ਰੈਸ਼ਰ ਪਾ ਗਏ ਵੀ ਸਾਨੂੰ ਇਹ ਚੁਣਨਾ ਪਿਆ।
ਜੀ ਜੀ।
ਕਿਉਂਕਿ ਜਿਹੜਾ ਬੰਦਾ ਮਤਲਬ ਆਪਾਂ 5-7 ਮਹੀਨੇ ਹੋਣ ਜਾਂ 8 ਆਪਣੇ ਕੋਲੇ ਹੋਣ, 8 ਮਹੀਨਿਆਂ ਦੇ ਵਿੱਚ ਇੰਨਾ ਵਿਕਾਸ ਹੋ ਜੇ।
ਜੀ। ਜੀ। ਜੀ।
ਇੱਕ ਸਾਨੂੰ ਇਹ ਸੀ ਵੀ ਜਿਹੜਾ ਰਹਿੰਦਾ ਕੰਮ ਸਾਡਾ, ਉਹ ਇਹਦੇ ਹੁਣ ਇਹਨੂੰ ਪਤਾ ਹੈ ਵੀ ਅਸੀਂ ਇੱਥੋਂ ਪੈਸਾ ਆਇਆ, ਇੱਥੋਂ ਗਿਆ, ਇੰਨਾ ਕੁ ਰਹਿ ਗਿਆ, ਜਾਂ ਆਪਾਂ ਕਿਸੇ ਠੇਕੇਦਾਰ ਨੂੰ ਐਡਵਾਂਸ ਵੀ ਦੇਈ ਬੈਠੇ ਹੋਈਏ, ਉਹ ਵੀ ਪਤਾ ਹੋਵੇ।
ਜੀ। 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 ਜੀ।
ਤੇ ਜਿਹੜਾ ਕੰਮ ਅੱਜ ਤੋਂ ਹੀ ਸਟਾਰਟ ਹੋ ਜਾਊਗਾ।
ਜੀ ਜੀ।
ਇਸੇ ਕਰਕੇ ਅਸੀਂ ਪਹਿਲਾਂ ਤਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਸਾਡੇ ਵਾਰਡ ਵਾਲਿਆਂ ਦਾ, 8 ਨੰਬਰ ਵਾਰਡ ਦਾ, ਪਰ ਉਹਨਾਂ ਤੋਂ ਅਸੀਂ ਗਲਤੀ ਵੀ ਮੰਨਦੇ ਹਾਂ ਵੀ ਅੱਜ ਇਹ ਅਚਾਨਕ ਸਾਨੂੰ ਵੀਡੀਓ ਪਾਉਣੀ ਪਈ, ਕਿਉਂਕਿ ਆਪਾਂ ਹੀ ਵੀਡੀਓ ਨਹੀਂ ਸੀ ਪਾਈ, ਬਾਕੀ ਸਾਰੇ ਵਾਰਡਾਂ ਨੇ ਵੀਡੀਓ ਪਾਤੀ ਸੀਗੀ।
ਜੀ। ਜੀ। ਜੀ, ਜੀ। ਜੀ ਜੀ।
ਤੇ ਅਸੀਂ ਛੇਤੀ ਦੇ ਵਿੱਚ 10 ਕੁ ਬੰਦੇ ਬੁਲਾ ਕੇ ਆ ਵੀਡੀਓ ਪਾਈ।
ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਵਾਰਡ ਨੂੰ ਸੁਨੇਹਾ ਦੇ ਕੇ ਆਪਦੇ ਘਰੇ ਸੱਦ ਕੇ ਉਹਨਾਂ ਦਾ ਸਭ ਦਾ ਅਸੀਂ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਸਾਨੂੰ ਮਤਲਬ ਖਾਲਸਾ ਜੀ ਨੂੰ, ਸਰਬਜੀਤ ਸਿੰਘ ਖਾਲਸਾ ਜੀ ਨੂੰ ਮਤਲਬ ਬਿਨਾਂ ਕਿਸੇ ਵੋਟਾਂ ਪਾਈਆਂ ਤੋਂ ਸਰਬਸੰਮਤੀ ਦੇ ਨਾਲ ਮੈਂਬਰ ਬਣਾਇਆ।
ਜੀ। ਜੀ ਜੀ। ਜੀ। ਜੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਆਪਣੇ ਬਾਈ ਨਿੰਦੀ ਕੇ sarpanch ਬਣਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਪਦੀ ਪੰਚਾਇਤ ਦੇ ਵਿੱਚ ਇਹਨੂੰ ਐਜ ਏ ਮੈਂਬਰ ਲਿਆ।
ਜੀ। ਜੀ। ਜੀ ਜੀ। ਜਿਹੜੇ ਤੁਸੀਂ ਕਹਿੰਦੇ ਵੀ ਕੰਮ ਇਦਾਂ ਦੇ ਕਰਦੇ, ਉਹਨਾਂ ਨੇ ਕਿਹੜਾ ਵਧੀਆ ਕੰਮ ਲੱਗਾ ਤੁਹਾਨੂੰ ਜਿਹੜਾ ਕੀਤਾ?
ਬਾਈ ਜੀ ਆਪਣੇ ਨਾ ਛੱਪੜ ਆ, 35-40 ਸਾਲ ਤਾਂ ਨਹੀਂ ਹੋਏ, ਮੈਂ ਏਦੂੰ ਵੀ ਜ਼ਿਆਦੇ ਹੋ ਗਏ ਹੋਣਗੇ, ਇੰਨੀ ਕੁ ਤਾਂ ਵੇਖਦਿਆਂ ਨੂੰ ਹੋ ਗਏ ਨਾ, 35 ਸਾਲ ਦੀ ਤਾਂ ਉਮਰ ਹੀ ਆਪਣੀ, ਇੰਨੇ ਕੁ ਸਾਲ ਹੋ ਗਏ ਵੇਖਦੇ ਨੂੰ ਵੀ ਉਹਦਾ ਕੋਈ ਵੀ ਵਿਕਾਸ ਨਹੀਂ ਸੀ ਹੋਇਆ।
ਜੀ।
ਉਹਦੇ ਚ ਲਿਫਾਫੇ, ਜਾਂ ਤੁਹਾਨੂੰ ਮੈਂ ਪੁਰਾਣੀ ਵੀਡੀਓ ਦੇ ਦੂੰ, ਤੁਸੀਂ ਲਾ ਦਿਓ, ਹੁਣ ਵਾਲੀ ਵੀ ਲਾ ਦਿਓ ਚਾਹੇ।
ਜੀ। ਜੀ।
ਤੇ ਉਹਦੇ ਚ ਇੰਨਾ ਗੰਦ ਸੀ ਵੀ ਉਹ ਕਿਸੇ ਨੇ ਮੈਨੂੰ ਵਾਲਾ ਹੱਥ ਹੀ ਨਹੀਂ ਪਾਇਆ ਬਹੁਤ ਸਾਲਾਂ ਤੋਂ।
ਜੀ।
ਤੇ ਸਰਬਜੀਤ ਸਿੰਘ ਖਾਲਸਾ ਨਾਲ ਜਦੋਂ ਗੱਲ ਹੋਈ ਵੀ ਆਪਾਂ ਯਾਰ ਜੇ ਇਹ ਚ ਬਾਈ ਬਣ ਕੇ ਕੁੱਖ ਕਰ ਦਈਏ, ਤੇ ਇਹ ਕਹਿੰਦਾ ਵੀ ਜਦੋਂ ਗਵਰਨਮੈਂਟ ਆਪਾਂ ਨੂੰ ਪੈਸੇ ਦਿੰਦੇ ਆ, ਚੱਕੋ।
ਜੀ।
ਅਸੀਂ ਮੁੰਡਿਆਂ ਨੇ ਵੀ, ਸਾਡੇ ਵਾਰਡ ਦੇ ਮੁੰਡਿਆਂ ਨੇ ਵੀ ਦਿਨ ਪੋ ਰਾਤ ਕਰਕੇ, ਤੈਨੂੰ ਫੋਟੋ ਵੀ ਦੇਉ, ਲਾਇਓ ਤੁਸੀਂ, ਦਿਨ ਪੋ ਰਾਤ ਕਰਕੇ ਤੇ ਉਹ ਸਾਫ਼ ਕਰਕੇ ਅਸੀਂ ਛੱਪੜ ਵਧੀਆ
ਜੀ। ਜੀ। ਸੋ ਇਸੇ ਵਾਰਡ ਦੇ ਵੋਟਰ ਸੁਖਵਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ। ਇਹਨੂੰ ਚੁਣਨ ਦਾ ਕਾਰਨ ਕੀ ਹੈ ਜੀ?
ਇਹਨੂੰ ਚੁਣਨ ਦਾ ਕਾਰਨ ਸਾਡਾ ਇਹੀ ਹੈ ਜੀ।
ਜੀ।
ਪਿਛਲੀ ਵਾਰ ਵੀ ਸੀਗਾ ਇਹਦੇ ਵਾਰ ਵੀ ਅਸੀਂ ਸਰਬਜੀਤ ਨੂੰ ਰੱਖਣਾ।
ਜੀ। ਜੀ।
ਚਲੋ ਉਦੋਂ ਕਿਹਾ ਸੀਗਾ ਵੀ ਦੂਜੇ ਸਾਰਿਆਂ ਨੇ ਕਿਹਾ ਅਗਲੀ ਵਾਰ ਇਹਨੂੰ ਮੌਕਾ ਦੇਵਾਂਗੇ।
ਜੀ।
ਅਸੀਂ ਉਹ ਗੱਲ ਤੇ ਵੀ ਸਹਿਮਤ ਹਾਂ।
ਜੀ।
ਦੂਜੀ ਗੱਲ, ਜਦੋਂ ਤੋਂ ਆਮ ਆਦਮੀ ਪਾਰਟੀ ਨਾਲ ਸਹਿਯੋਗ ਦਿੱਤਾ ਨੇ, ਉਹਦੇ ਵਿੱਚ ਜਿੰਨੇ ਵੀ ਕੰਮਕਾਰ ਆ, ਥਾਣੇ ਦੇ ਹੋਏ, ਹੋਰ ਪਿੰਡ ਦੇ ਹੋਏ, ਜਿੱਥੋਂ ਤੱਕ ਇਹਦੀ ਪਹੁੰਚ ਆ, ਤੇ ਉੱਥੋਂ ਤੱਕ ਇਹ ਪੂਰਾ ਜ਼ੋਰ ਲਾ ਕੇ ਦਿਲਚਸਪੀ ਨਾਲ ਕਰਦਾ।
ਜੀ। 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 ਜੀ ਜੀ।
ਤੇ ਦੂਜੀ ਗੱਲ, ਹੋਰ ਵੀ ਕੋਈ ਸੰਯੋਗ ਆ, ਵੱਖਰੀ ਗੱਲ ਆ, ਉਹਨਾਂ ਵਿੱਚ ਵੀ ਇਹਨੂੰ ਜਿੱਥੇ ਸੱਦ ਗਏ, ਇਹ ਜਵਾਬ ਨਹੀਂ ਦਿੰਦਾ, ਉੱਥੇ ਖੜਦਾ ਆ ਕੇ।
ਜੀ। ਜੀ ਜੀ। ਜੀ ਜੀ।
ਤੇ ਇਹਦੇ ਨਾਲ ਸਾਰੇ ਵਾਰਡ ਦਾ ਤੇ ਸਾਰੇ ਵਰਕਰਾਂ ਦਾ ਸਾਡਿਆਂ ਦਾ ਤੇ ਦੂਜੀ ਰਮਦਾਸ ਭਗਤ ਦਾ ਆਪਣੇ ਧਰਮਸ਼ਾਲਾ, ਇਹਨਾਂ ਦਾ ਸਾਰਿਆਂ ਦਾ ਸਾਰਿਆਂ ਨਾਲ ਸਹਿਯੋਗ ਹੈ।
ਜੀ ਜੀ। ਜੀ। ਜੀ ਜੀ। ਜੀ। ਜੀ ਜੀ। ਜਿਵੇਂ ਕਿ ਸਰਬਜੀਤ ਸਿੰਘ ਜੀ, ਤੁਹਾਨੂੰ ਇਹ ਵਾਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ, ਕਿਉਂਕਿ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਦੇਖ ਲੈਂਦੇ ਆ ਕੋਈ ਝਗੜੇ ਹੋ ਜਾਂਦੇ ਆ ਆਂਢ ਗੁਆਂਢ। ਜੇਕਰ ਮੰਨ ਕੇ ਚੱਲ ਤੁਹਾਡਾ ਕਿਸੇ ਨਾਲ ਮੋਹ ਰੋਸਾ, ਕੋਈ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ, ਕੀ ਤੁਸੀਂ ਉਹਨਾਂ ਨਾਲ ਖੜੋਗੇ?
ਪਹਿਲੀ ਗੱਲ ਤਾਂ ਜੀ ਵੀ ਜਦੋਂ ਆਪਾਂ ਨੂੰ ਸਰਬਸੰਮਤੀ ਨਾਲ ਸਾਰੇ ਵਾਰਡ ਨੇ ਮੈਂਬਰ ਚੁਣ ਲਿਆ, ਤੇ ਜਦੋਂ ਬੰਦਾ ਇੱਕ ਨੁਮਾਇੰਦਾ ਚੁਣਿਆ ਜਾਂਦਾ, ਉਹਦਾ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਰਹਿੰਦਾ।
ਜੀ। ਜੀ। ਜੀ ਜੀ।
ਤੇ ਮੈਂ ਇਹ ਸਭ ਚੀਜ਼ਾਂ ਨੂੰ ਭੁਲਾ ਕੇ ਅੱਗੇ ਵੀ ਜਿੰਨਾ ਟਾਈਮ ਆਪਾਂ ਸਰਕਾਰ ਬਣੀ ਤੋਂ ਬਾਅਦ ਚ ਵੀ ਕੰਮ ਕੀਤਾ, ਕਿਉਂਕਿ ਵੋਟਾਂ ਤਾਂ ਜੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਤਾਂ 5 ਸਾਲਾਂ ਬਾਅਦ ਵੀ ਆਉਂਦੀਆਂ, ਕਿਤੇ ਐਮਐਲਏ ਸਾਹਿਬ ਵਾਲੀਆਂ ਆ ਗਈਆਂ, ਕਿਤੇ ਐਮਪੀ ਸਾਹਿਬ ਵਾਲੀਆਂ ਆ ਗਈਆਂ, ਕਿਤੇ ਪੰਚਾਇਤੀ ਆ ਗਈਆਂ, ਕਿਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਚੋਣਾਂ ਤਾਂ ਆਈ ਜਾਣਗੀਆਂ ਜੀ।
ਜੀ। ਜੀ। ਜੀ। ਜੀ। ਬਿਲਕੁਲ ਬਿਲਕੁਲ।
ਪਰ ਆਪਾਂ ਹਾਂ, ਇੱਕ ਦੋ ਦਿਨ ਚੋਣਾਂ ਦੇ ਵਿੱਚ ਹੁੰਦਾ ਵੀ ਆਪਾਂ ਨੂੰ ਖਿੱਚੋਤਾਣ ਹੁੰਦੀ ਆ ਵੀ ਆਪਾਂ ਇੱਧਰ ਆ, ਦੂਜਾ ਉੱਧਰ ਆ, ਪਰ ਜਦੋਂ ਬੰਦਾ ਇੱਕ ਨੁਮਾਇੰਦਾ ਚੁਣਿਆ ਜਾਂਦਾ, ਉਹ ਸਭ ਦਾ ਸਾਂਝਾ ਬਣ ਜਾਂਦਾ।
ਜੀ ਜੀ। ਜੀ ਜੀ।
ਤੇ ਮੈਂ ਸਾਰੇ ਹੀ ਨਗਰ ਦਾ ਤੇ ਆਪਦੇ ਵਾਰਡ ਦਾ ਕੱਲੇ ਕੱਲੇ ਬੰਦੇ ਦਾ ਸਾਂਝਾ ਮੈਂਬਰ ਚੁਣਿਆ ਗਿਆ ਤੇ ਮੈਂ ਸਾਰਿਆਂ ਦੇ ਕੰਮ ਆਉਂਗਾ।
ਜੀ ਜੀ।
ਮੈਨੂੰ ਅੱਧੀ ਰਾਤ ਕੋਈ ਆਵਾਜ਼ ਮਾਰੇ, ਆਪਣੇ ਦਰਵਾਜ਼ੇ ਖੁੱਲੇ ਆ ਤੇ ਆਪਾਂ ਹਰੇਕ ਦੇ ਕੰਮ ਆਵਾਂਗੇ, ਇਸ ਗੱਲ ਦਾ ਆਪਾਂ ਵਿਸ਼ਵਾਸ ਦਿਵਾਉਣਾ।
ਜੀ। ਤੇ ਜਿਵੇਂ ਕਿ ਤੁਸੀਂ ਵਾਰਡ ਦੇ ਮੈਂਬਰ, ਇਸ ਵਾਰਡ ਤੋਂ ਇਲਾਵਾ ਪਿੰਡ ਦੇ ਵਿੱਚ ਹੋਰ ਵੀ ਆਪਣੇ ਵੋਟਰ ਹੈ ਜਾਂ ਹਨਾ, ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ, ਉਹਨਾਂ ਨਾਲ ਤੁਸੀਂ ਖੜੋਗੇ?
ਹਾਂਜੀ, ਸਾਡੀ ਸਾਰੀ ਪੰਚਾਇਤ ਤੇ ਅਸੀਂ ਸਾਰੇ ਨਗਰ ਦੇ ਨਾਲੇ ਵਾਅਦਾ ਕਰਦੇ ਆਂ ਵੀ ਸਾਡੇ ਲਾਇਕ ਜਦੋਂ ਵੀ ਕਿਸੇ ਨੂੰ ਕੋਈ ਸੇਵਾ ਕੰਮ ਆ, ਸਾਨੂੰ ਫੋਨ ਕਰਨ, ਅਸੀਂ ਸੇਵਾ 'ਚ ਹਾਜ਼ਰ ਹੋਵਾਂਗੇ।
ਜੀ।
ਸਾਡੇ ਜੋ sarpanch ਚੁਣੇ ਗਏ ਆ ਕਰਮਜੀਤ ਕੌਰ ਜੀ, ਉਹਨਾਂ ਦੇ ਪਰਿਵਾਰ ਨਾਲ ਅਸੀਂ ਪਿੰਡ ਦੇ ਵਿਕਾਸ ਨੂੰ ਜਾਰੀ ਥੋੜੇ ਦਿਨ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਸਾਰਾ ਸਿਸਟਮ ਕਲੀਅਰ ਹੋ ਗਿਆ, ਤੇ ਅਸੀਂ ਰਲ ਮਿਲ ਕੇ ਪਿੰਡ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ।
ਜੀ। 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 ਇਹਨਾਂ ਨੇ ਜਿਵੇਂ ਕਿਹਾ ਵੀ ਸਾਰਿਆਂ ਦੀ ਜ਼ਰੂਰਤ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਿਓ। ਆਪਾਂ ਪਿੰਡ ਪਹਿਲਾਂ ਹੀ ਬਹੁਤ ਪਿੱਛੇ ਚਲਾ ਗਿਆ ਆਪਣਾ ਦੂਸਰੇ ਪਿੰਡਾਂ ਨਾਲ ਜੇ ਦੇਖਿਆ ਜਾਵੇ ਰੀਅਲ ਦੇ ਵਿੱਚ, ਸੱਚਾਈ ਹੈ ਇਹ ਵੀ ਆਪਾਂ ਪਿੰਡ ਨੂੰ ਵਧੀਆ ਵਿਕਾਸ ਦੀਆਂ ਲੀਹਾਂ ਤੇ ਸਾਰੇ ਰਲ ਮਿਲ ਕੇ ਅੱਗੇ ਜਾਣਾ। ਸਾਰੇ ਦਾ ਸਾਰਾ ਪਿੰਡ ਵਧਾਈ ਦਾ ਪਾਤਰ ਹੈ, ਕਿਉਂਕਿ ਤਕਰੀਬਨ ਅੱਜ ਮੈਂ ਸਾਰੇ ਪੰਚਾਂ ਦੀਆਂ ਵੀਡੀਓਜ਼ ਹੋ ਗਈਆਂ ਨੇ ਤੇ ਆਪਾਂ ਅਪਲੋਡ ਕਰਾਂਗੇ ਜੋ ਇੱਕ ਦੋ ਰਹਿੰਦੀਆਂ ਨੇ। ਤੇ ਸਾਰੇ ਮਤਲਬ ਕਿ ਜਿਹੜੇ ਪੰਚ sarpanch ਸਰਬਸੰਮਤੀ ਨਾਲ ਚੁਣੇ ਗਏ ਆ, ਬਾਹਰ ਬੈਠੇ ਵੀਰ, ਪਿੰਡ ਦੇ ਜਿੰਨੇ ਵੀ ਵਸਿੰਦੇ ਆ, ਸਾਰੇ ਵਧਾਈ ਦੇ ਪਾਤਰ ਆ। ਤੇ ਇਸ ਤੋਂ ਬਿਨਾਂ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਪੰਜਾਬ ਦੇ ਸਾਰੇ ਪਿੰਡਾਂ ਨੂੰ ਇਹੀ ਮੈਸੇਜ ਦੇ ਰਿਹਾ ਪਿੰਡ ਸਾਡਾ, ਸਾਰੇ ਲੋਕ ਵੀ ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣ, ਜਿਵੇਂ ਇਹਨਾਂ ਆਪਣਾ ਭਾਈਚਾਰਕ ਸਾਂਝ ਖਤਮ ਨਾ ਕਰੀਏ, ਕਿਉਂਕਿ ਭਾਈਚਾਰਕ ਸਾਂਝ ਜਦੋਂ ਖਤਮ ਕਰਦੇ ਆ ਉਦੋਂ ਆਪਣੇ ਦਾ ਹਰੇਕ ਚੀਜ਼ ਦਾ ਲਾਸ ਹੁੰਦਾ ਪੰਜਾਬ ਦਾ। ਮੰਨ ਕੇ ਚਲੋ ਕਿ ਕਿਉਂਕਿ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਹੁੰਦੀ ਹੈ, ਫੁੱਟ ਪਾ ਕੇ ਹੀ ਰਾਜ ਕੀਤਾ ਜਾਂਦਾ। ਜਦੋਂ ਆਪਾਂ ਇੱਕ ਹੋ ਕੇ ਚੱਲਾਂਗੇ, ਹੁਣ ਮੰਨ ਕੇ ਚਲੋ ਸਾਰਾ ਪਿੰਡ ਇੱਕੋ ਲੀਹ ਤੇ ਤੁਰ ਪਿਆ, ਜਦੋਂ ਆਪਾਂ ਵਿਕਾਸ ਕਾਰਜ ਕਰਦੇ ਹਾਂ ਤਾਂ ਉਹਦੇ ਕੰਮ ਵਿੱਚ ਕੋਈ ਲੱਤ ਨਹੀਂ ਅਡਾਊਗਾ, ਕਿਉਂਕਿ ਸਾਰੇ ਇੱਕੋ ਲੀਹ ਤੇ ਤੁਰੇ ਹੋਵਾਂਗੇ। ਜਦੋਂ ਆਪਾਂ ਅਲੱਗ-ਅਲੱਗ ਵੋਟਾਂ ਪਾਉਂਦੇ ਹਾਂ, ਮੂੰਹ ਰੋਸੇ ਹੋ ਜਾਂਦੇ ਆ, ਆਪਸ ਵਿੱਚ ਲੋਕਾਂ ਦਾ ਪ੍ਰੇਮ ਖਤਮ ਹੋ ਜਾਂਦਾ, ਤਾਂ ਉਹਨਾਂ ਦੇ ਕੰਮ ਦੇ ਵਿੱਚ ਵੀ ਵਿਘਨ ਪਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਸਾਰੇ ਸਾਰੇ ਪਿੰਡ ਵਿਦੇਸ਼ 'ਚ ਬੈਠੇ ਵੀਰ ਵਧਾਈ ਦੇ ਪਾਤਰ ਆ ਸਾਰਿਆਂ ਦਾ।